ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਚੜਿੱਕ, ਜਿਲ੍ਹਾ ਮੋਗਾ, ਤਹਿਸੀਲ ਵੀ ਦੋਸਤੋ ਮੋਗਾ ਹੀ ਆ। ਦੋਸਤੋ, ਇਸ ਘਰ ਚੋਂ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲਾਈਨ ਦਾ ਕੰਮ ਆ ਵੀਰ ਦਾ ਤੇ ਰੂਟੀਨ ਦੇ ਵਿੱਚ ਚੰਗੇ ਪਸ਼ੂ ਵੀਰ ਕੋਲੇ ਆਏ ਰਹਿੰਦੇ ਆ ਤੇ ਪਸ਼ੂਆਂ ਦਾ ਰੇਟ ਬਿਲਕੁਲ ਨਾਰਮਲ ਹੁੰਦਾ। ਅੱਜ ਦੀ ਵੀਡੀਓ 'ਚ ਤਿੰਨ jarsey ਵਹਿੜਾਂ ਦਿਖਾਉਣੀਆਂ, ਤਿੰਨੇ ਸੂਣ ਨੂੰ ਤਿਆਰ ਆ ਤੇ ਨਾਰਮਲ ਜਿਹੇ ਰੇਟ ਵਾਲੀਆਂ ਵਾ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਇੱਕ ਨੰਬਰ ਵੱਛੀ ਤੋਂ ਸਟਾਰਟ ਕਰਦੇ ਆਂ। ਦੋਸਤੋ, ਪਹਿਲਾ ਸੂਆ, ਮੂੰਹੋਂ ਦੋ ਦੰਦ ਵੱਛੀ ਆ ਤੇ ਡੇਟ ਮੁਤਾਬਕ ਸੂਣ ਵਿੱਚ ਬਾਈ ਕਹਿੰਦਾ ਇੱਕ ਹਫਤਾ ਹਜੇ ਕੱਚੀ ਆ। ਥਣਾਂ ਸਾਈਜ਼ ਦੋਸਤੋ ਸੋਹਣਾ, ਬਲੈਕ ਰੰਗ ਦੇ ਵਿੱਚ ਦੋਸਤੋ jarsey ਆ ਤੇ ਬਾਈ ਕਹਿੰਦਾ ਪਹਿਲੇ ਸੂਏ ਨਾਰਮਲ 15-16 ਲੀਟਰ ਦੁੱਧ ਵੱਛੀ ਖੁੱਲ੍ਹਾ ਚਵਾ ਦੂਗੀ। ਤੇ ਬਾਕੀ ਦੋਸਤੋ ਹਵਾਨੇ 'ਚ ਹਜੇ ਕਾਫੀ ਵਾਲ ਢਿੱਲਾਂ ਪਈਆਂ ਤੇ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਆ, ਸੋਹਣਾ ਹਵਾਨਾ ਵੱਛੀ ਨੇ ਤਿਆਰ ਕੀਤਾ ਹੋਇਆ ਦੋਸਤੋ। ਤੇ ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ 14-15 ਲੀਟਰ ਦੁੱਧ ਵੱਛੀ ਨੂੰ ਬਾਕੀ ਖੁੱਲ੍ਹਾ ਚਵਾਉਣਾ ਚਾਹੀਦਾ। ਬਾਕੀ ਦੋਸਤੋ ਹਾਈਟ ਸੋਹਣੀ ਆ ਤੇ ਬਾਈ ਨੇ ਵੱਛੀ ਦਾ ਪ੍ਰਾਈਸ ਰੱਖਿਆ ਹੋਇਆ 45,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਹਾਂਜੀ ਦੋਸਤੋ, 2 ਨੰਬਰ ਵੱਛੀ। ਦੋਸਤੋ, ਪਹਿਲਾ ਸੂਆ ਵੱਛੀ ਇਹ ਸੂਣ ਵਾਲੀ ਆ, ਮੂੰਹੋਂ ਦੋ ਦੰਦ, ਡੇਟ ਮੁਤਾਬਕ ਇੱਕ ਹਫਤਾ ਬਾਈ ਕਹਿੰਦਾ ਸੂਣ ਵਿੱਚ ਇਹ ਕੱਚੀ ਆ ਤੇ ਬਾਈ ਕਹਿੰਦਾ ਨਾਰਮਲ 15-16 ਲੀਟਰ ਦੁੱਧ ਵੱਛੀ ਇਹ ਵੀ ਚਵਾ ਦੂ ਖੁੱਲ੍ਹਾ। ਤੇ ਬਾਕੀ ਦੋਸਤੋ ਥਣਾਂ ਸਾਈਜ਼ ਚੈੱਕ ਕਰ ਸਕਦੇ ਆ, ਸੋਹਣੇ ਥਣ ਦੋਸਤੋ ਚਾਰੇ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਹਾਈਟ ਦੋਸਤੋ ਸੋਹਣੀ ਆ ਵੱਛੀ ਦੀ, ਕੱਦ ਕਾਠ ਦੋਸਤੋ ਦਰਮਿਆਨੇ ਜਿਹਾ ਕੱਦ ਦੀ ਵੱਛੀ ਆ ਤੇ ਹਵਾਨਾ ਦੋਸਤੋ ਪੂਰਾ ਸੋਹਣਾ ਤਿਆਰ ਕੀਤਾ ਹੋਇਆ। ਤੋਰ ਦੋਸਤੋ ਵੱਛੀ ਦੀ ਚੈੱਕ ਕਰ ਸਕਦੇ ਆ, ਪੂਰੀ ਸੋਹਣੀ ਆ ਦੋਸਤੋ ਵੱਛੀ 2 ਨੰਬਰ ਬਾਈ ਦੀ ਤੇ ਥਣਾਂ ਸਾਈਜ਼ ਦੋਸਤੋ ਪੂਰਾ ਸੋਹਣਾ। ਜੇ ਦੋਸਤੋ ਸੇਵਾ ਸੰਭਾਲ ਗੌਰ ਵੱਛੀ ਚੰਗੀ ਹੋ ਜੇ ਤਾਂ 15-16 ਲੀਟਰ ਦੁੱਧ ਵੱਛੀ ਨੂੰ ਖੁੱਲ੍ਹਾ ਚਵਾਉਣਾ ਚਾਹੀਦਾ, ਕਿਉਂਕਿ ਦੋਸਤੋ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤਿਆਰੀ ਦੋਸਤੋ ਵੱਛੀ ਦੀ ਚੰਗੀ ਹੈ ਤੇ 15-16 ਲੀਟਰ ਦੁੱਧ ਵੱਛੀ ਨੂੰ ਖੁੱਲ੍ਹਾ ਚਵਾਉਣਾ ਚਾਹੀਦਾ, ਕਿਉਂਕਿ ਇੱਕ ਹਫ਼ਤਾ ਹਜੇ ਸੂਣ ਵਿੱਚ ਕੱਚੀ ਹੈ। ਹਵਾਨਾ ਦੋਸਤੋ ਚੰਗਾ ਤਿਆਰ ਕਰੂ ਵੱਛੀ, ਵਲ ਢਿੱਲਾਂ ਹਜੇ ਬਹੁਤ ਪਈਆਂ ਹਵਾਨੇ 'ਚ। ਤੇ ਬਾਈ ਨੇ 2 ਨੰਬਰ ਵੱਛੀ ਦਾ ਪ੍ਰਾਈਸ ਰੱਖਿਆ ਹੋਇਆ 42,000 ਰੁਪਈਆ, ਉਹ 'ਚੋਂ ਹੀ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਤੇ ਹਵਾਨੇ 'ਚ ਹਜੇ ਕਾਫੀ ਦੋਸਤੋ ਵਲ ਢਿੱਲਾਂ ਪਈਆਂ ਤੇ ਬਾਈ ਕਹਿੰਦਾ ਨਾਰਮਲ 15-16 ਲੀਟਰ ਦੁੱਧ ਵੱਛੀ ਇਹ ਚਵਾ ਦੂਗੀ। ਤੇ ਬਾਕੀ ਦੋਸਤੋ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਆ, ਵਲ ਢਿੱਲਾਂ ਹਜੇ ਬਹੁਤ ਪਈਆਂ ਹਵਾਨੇ ਦੋਸਤੋ। ਤੇ ਬਾਕੀ ਦੋਸਤੋ ਹਾਈਟ ਦੋਸਤੋ ਵੱਛੀ ਦੀ ਚੰਗੀ ਆ ਤੇ ਹਵਾਨੇ 'ਚ ਹਜੇ ਵਲ ਢਿੱਲਾਂ ਬਹੁਤ ਪਈਆਂ ਦੋਸਤੋ, ਵੱਛੀ ਨੇ ਹਜੇ ਤਿਆਰੀ ਕਰਨੀ ਆ। ਇੱਕ ਹਫ਼ਤੇ ਦੋਸਤੋ ਵੱਛੀ ਨੇ ਤਿਆਰੀ ਚੰਗੀ ਕਰ ਜਾਣੀ ਆ, ਸੋਹਣਾ ਹਵਾਨਾ ਦੋਸਤੋ ਵੱਛੀ ਤਿਆਰ ਕਰੂਗੀ। ਤੇ ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ 15-16 ਲੀਟਰ ਦੁੱਧ ਵੱਛੀ ਨੂੰ ਦੇਣਾ ਚਾਹੀਦਾ, ਕਿਉਂਕਿ ਦੋਸਤੋ ਬਰੀਡ ਚੰਗੀ ਹੈ। ਦੇਖ ਸਕਦੇ ਆ ਥਣ ਦੋਸਤੋ ਬਹੁਤ ਸੋਹਣਾ ਲੱਗਿਆ ਹੋਇਆ, ਚੁਆਈ ਵਾਲਾ ਥਣ ਲੱਗਿਆ ਹੋਇਆ ਪੂਰਾ ਦੋਸਤੋ, ਫੋਰ ਛਾਂਗਣੀ, ਚਾਰੇ ਥਣ ਫੁੱਲ ਗੈਪ ਤੇ, ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਤੇ 3 ਨੰਬਰ ਵੱਛੀ ਦਾ ਬਾਈ ਨੇ ਪ੍ਰਾਈਸ ਰੱਖਿਆ ਹੋਇਆ ਵਾ 42,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਦੋਸਤੋ ਅੱਜ ਦੀ ਵੀਡੀਓ 'ਚ ਆਹੀ ਤਿੰਨ ਨਗ ਬਾਈ ਦੇ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ।